ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਤੁਸੀਂ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਪਹਿਲੀ ਵਾਰ ਆਪ ਜੀ ਦੇ ਸਾਧ ਸੰਗਤ ਜੀ ਇੱਥੇ ਨਗਰ ਵਿੱਚ ਪਹੁੰਚੇ ਹਾਂ ਰਤੀਆਂ ਵਾਲਿਓ। ਬਹੁਤ ਪ੍ਰੇਮ ਦਿਖਾਇਆ, ਸ਼ਰਧਾ ਦਿਖਾਈ ਹੈ। 2-2.5 ਘੰਟੇ ਸਾਧ ਸੰਗਤ ਜੀ ਆਪਾਂ ਨੂੰ ਹੋ ਗਏ ਆ ਬੈਠਿਆਂ ਨੂੰ ਗੁਰੂ ਦੇ ਪਿਆਰਿਓ। ਬਹੁਤ ਸਾਧ ਸੰਗਤ ਜੀ ਸੰਗਤ ਪਿਆਰ ਵਾਲੀ ਹੈ, ਜਿਨ੍ਹਾਂ ਨੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਪਿਆਰ ਕੀਤਾ ਹੈ। ਜਿਹੜੀਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਆਂ, ਸਾਧ ਸੰਗਤ ਜੀ ਤੁਹਾਡਾ ਦੇਣ ਕਿੱਥੇ ਦੇਵਾਂਗੇ? ਇਹ ਜੋ ਵੀ ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾਏ ਆ ਸਾਧ ਸੰਗਤ ਜੀ, ਇਹਨਾਂ ਦਾ ਤੁਹਾਨੂੰ ਸਾਧ ਸੰਗਤ ਜੀ ਜੋ ਫਲ ਹੈ, ਇਹਨਾਂ ਦਾ ਲਾਭ ਹੈ ਸਾਧ ਸੰਗਤ ਜੀ ਤੁਹਾਨੂੰ ਜ਼ਰੂਰ ਮਿਲੂਗਾ, ਜ਼ਰੂਰ ਮਿਲੂਗਾ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ ਗੁਰੂ ਦੇ ਪਿਆਰਿਓ, ਜੋ ਚੁਪਹਿਰਿਆਂ ਦੇ ਉੱਤੇ ਸਾਧ ਸੰਗਤ ਜੀ ਕਿੰਤੂ ਹੁੰਦੀ ਹੈ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਅਸਲ ਵਿੱਚ ਦਾਸ ਕੱਲ੍ਹ ਵੀ ਗੁਰੂ ਦੇ ਪਿਆਰਿਓ ਇੱਕ ਰਿਕਾਰਡਿੰਗ ਸੁਣਦਾ ਸੀਗਾ। ਇੱਕ ਬਜ਼ੁਰਗ ਸਾਹਿਬ ਸੀ, ਉਹ ਕਹਿਣ ਲੱਗੇ ਵੀ ਪਹਿਲਾਂ ਲੋਕ ਸਤਸੰਗ ਕਹਿੰਦੇ ਸੀਗੇ ਵੀ ਸਤਸੰਗ, ਪਹਿਲਾਂ ਸਤਸੰਗ ਕਹਿੰਦੇ ਸੀ, ਹੁਣ ਸਤਸੰਗ ਤੋਂ ਇਹਨਾਂ ਨੇ ਸ਼ਬਦ ਬਦਲਤਾ ਚੁਪਹਿਰਾ। ਚਲੋ ਸਾਧ ਸੰਗਤ ਜੀ, ਚੁਪਹਿਰਾ ਤਾਂ ਨਾਮ ਇਸ ਕਰਕੇ ਰੱਖਿਆ ਗਿਆ ਕਿ ਉੱਥੇ 4 ਘੰਟੇ ਦਾ ਸਾਧ ਸੰਗਤ ਜੀ ਸਮਾਂ ਮਿਲਦਾ, 4 ਘੰਟੇ ਨੂੰ ਚੁਪਹਿਰਾ ਕਹਿੰਦੇ ਆ। ਪਰ ਜੇ ਸਾਧ ਸੰਗਤ ਜੀ ਸਤਸੰਗ ਹੀ ਰੱਖ ਲਈਏ ਵੀ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਭਾਈ ਐਤਵਾਰ ਦੇ ਐਤਵਾਰ ਸਤਸੰਗਤ ਹੁੰਦੀ ਹੈ ਜਾਂ ਸਾਡੇ ਇਸ ਦਿਨ ਸਤਸੰਗ ਹੁੰਦੀ ਹੈ, ਸਾਧ ਸੰਗਤ ਜੀ ਇਹ ਵੀ ਬਹੁਤ ਵੱਡਾ ਪਿਆਰਾ ਸ਼ਬਦ ਆ। ਸਾਧ ਸੰਗਤ ਜੀ ਬੜੇ ਪਿਆਰ ਵਾਲਾ ਸ਼ਬਦ ਹੈ। ਜੇ ਆਪਾਂ ਚੁਪਹਿਰੇ ਦੀ ਜਗ੍ਹਾ 'ਤੇ ਸਾਧ ਸੰਗਤ ਜੀ ਇਹ ਕਹਿ ਦਈਏ ਕਿ ਭਾਈ ਅਸੀਂ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਪਿਆਰ ਦੇ ਲਈ ਸਤ ਸੰਗਤ ਕਰਨੀ ਹੈ, ਸਾਧ ਸੰਗਤ ਜੀ ਇਹ ਵੀ ਬਹੁਤ ਪਿਆਰ ਵਾਲੀ ਗੱਲ ਹੈ। ਆਓ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਿੰਨੀਆਂ ਮਿਹਰਾਂ ਕਰਦੇ ਨੇ ਰਤੀਆਂ ਵਾਲਿਓ, ਤੁਸੀਂ ਅੱਜ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਆਏ ਮਰੀਜ਼ ਠੀਕ ਹੁੰਦੇ ਆ, ਆਏ ਖੰਡੇ ਵਾਲੀ ਸਰਕਾਰ ਸਾਧ ਸੰਗਤ ਜੀ ਮਰੀਜ਼ਾਂ ਨੂੰ ਠੀਕ ਕਰਦੀ ਹੈ। ਪਰ ਗੁਰੂ ਦੇ ਪਿਆਰਿਓ, ਜਦੋਂ ਆਪਾਂ ਐਂਡ ਵੇਖਦੇ ਹਾਂ ਵੀ ਬਾਬਾ ਦੀਪ ਸਿੰਘ ਜੀ ਕਿਹੜੀ ਗੱਲ ਦੇ ਉੱਤੇ ਖੁਸ਼ ਹੁੰਦੇ ਆ, ਉਹ ਕਦੋਂ ਦਾਤ ਦਿੰਦੇ ਆ, ਕਦੋਂ ਆਪਣੀ ਕਿਰਪਾ ਕਰਦੇ ਆ, ਕਦੋਂ ਆਪਣੀ ਮੀਂਹ ਦਾ ਸਾਧ ਸੰਗਤ ਜੀ ਆਪਣੀ ਮੀਂਹ ਦਾ ਮੀਂਹ ਵਰਸਾਉਂਦੇ ਆ ਸਾਧ ਸੰਗਤ ਜੀ। ਉਹ ਸਾਧ ਸੰਗਤ ਜੀ ਉਦੋਂ ਕਿਰਪਾ ਕਰਦੇ ਆ ਜਦੋਂ ਗੁਰੂ ਦੇ ਪਿਆਰਿਓ ਕੋਈ ਗੁਰਬਾਣੀ ਦੇ ਜਾਪ ਕਰਦਾ, ਗੁਰਬਾਣੀ ਵੱਲ ਜਾਂਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਜਾਂਦਾ, ਉਦੋਂ ਖੰਡੇ ਵਾਲੀ ਸਰਕਾਰ ਸਾਧ ਸੰਗਤ ਜੀ ਆਪ ਕਿਰਪਾ ਕਰਕੇ ਸ਼ਹੀਦੀ ਪਹਿਰੇ ਲਾ ਕੇ ਉਹਦੇ ਕਾਰਜ ਰਾਸ ਕਰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਉਹਦੇ ਕਾਰਜ ਰਾਸ ਕਰਦੀ ਸਾਧ ਸੰਗਤ ਜੀ ਆਪ। ਇਸ ਕਰਕੇ ਗੁਰੂ ਦੇ ਪਿਆਰਿਓ ਮਾਲਕ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਆਓ ਸਾਧ ਸੰਗਤ ਜੀ, ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰੀਏ ਗੁਰੂ ਦੇ ਪਿਆਰਿਓ, ਤਾਂ ਕਿ ਬਹੁਤ ਦਿਆਲੂ ਕਿਰਪਾਲੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਸਾਧ ਸੰਗਤ ਜੀ ਕਿਵੇਂ ਆਪਦੇ ਭਗਤਾਂ ਨੂੰ ਬਿਠਾਇਆ। ਜੇ ਸਾਧ ਸੰਗਤ ਜੀ ਭਗਤ ਰਵਿਦਾਸ ਜੀ ਆਏ ਤੇ ਲੋਕ ਇਹ ਦੁਨੀਆ ਸਾਧ ਸੰਗਤ ਜੀ ਕਹਿਣ ਲੱਗੀ, ਮਹਾਰਾਜ ਤੂੰ ਤਾਂ ਚਮਾਰ ਐਂ, ਅਸੀਂ ਤਾਂ ਚਮਾਰ ਦੇ ਹੱਥੋਂ ਪਾਣੀ ਨਹੀਂ ਪੀਂਦੇ, ਤੂੰ ਤਾਂ ਜੁੱਤੀਆਂ ਗੰਢਣ ਵਾਲਾ ਕੰਮ ਕਰਦਾ, ਸਾਰਾ ਦਿਨ ਜੁੱਤੀਆਂ ਗੰਢੀ ਜਾਂਦਾ ਅਤੇ ਤੂੰ ਚਮਾਰ ਐਂ। ਜਦੋਂ ਗੁਰੂ ਦੇ ਪਿਆਰਿਓ ਮਨ ਥੋੜ੍ਹਾ ਜਿਹਾ ਇੱਧਰ ਉੱਧਰ ਹੋਇਆ, ਸਾਰਾ ਸਾਧ ਸੰਗਤ ਜੀ ਕੋਈ ਦੁਖੀ ਹੋਇਆ ਅਤੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਤੀ, ਹੇ ਮੇਰੇ ਮਾਲਕ, ਦੁਨੀਆ ਮੈਨੂੰ ਚਮਾਰ ਕਹਿੰਦੀ ਹੈ ਮਹਾਰਾਜ, ਜੇ ਚਮਾਰ ਸ਼ਬਦ ਮਾੜਾ ਸੱਚੇ ਪਾਤਸ਼ਾਹ ਫਿਰ ਮੈਨੂੰ ਜਨਮ ਹੀ ਕਿਉਂ ਦੇਣਾ ਸੀਗਾ। ਸਾਧ ਸੰਗਤ ਜੀ ਜਿਹੜੀਆਂ ਜਾਤੀਆਂ ਬਣਾਈਆਂ ਇਹ ਗੁਰੂ ਸਾਹਿਬ ਨੇ ਨਹੀਂ ਬਣਾਈਆਂ ਗਈਆਂ ਨਾ, ਇਹ ਜਾਤੀਆਂ ਤਾਂ ਅਸੀਂ ਆਪ ਬਣਾਈਆਂ ਇੱਥੇ ਆ ਕੇ। ਜਿਹੋ ਜਿਹਾ ਕੋਈ ਕੰਮ ਕਰਦਾ ਸਾਧ ਸੰਗਤ ਜੀ ਉਹੋ ਜਿਹੀਆਂ ਅਸੀਂ ਉਹਨਾਂ ਦੀਆਂ ਜਾਤੀਆਂ ਬਣਾਉਣ ਲੱਗ ਗਏ। ਕੋਈ ਸਾਧ ਸੰਗਤ ਜੀ ਕੰਧਾਂ ਕੱਢਦਾ, ਕੋਈ ਮਿਸਤਰੀ ਸਾਧ ਸੰਗਤ ਜੀ ਨੂੰ ਆਪਾਂ ਰਾਮਗੜੀਆ ਕਹਿ ਦਿੰਦੇ ਹਾਂ। ਜੇ ਕੋਈ ਸਾਧ ਸੰਗਤ ਜੀ ਸੋਨੇ ਦਾ ਕੰਮ ਕਰਦਾ ਉਹਨੂੰ ਅਸੀਂ ਸੁਨਿਆਰਾ ਕਹਿ ਦਿੰਦੇ ਹਾਂ ਸਾਧ ਸੰਗਤ ਜੀ। ਜੇ ਕੋਈ ਸਾਧ ਸੰਗਤ ਜੀ ਕੋਈ ਲੋਹਾ ਕੁੱਟਦਾ ਉਹਨੂੰ ਲੁਹਾਰ ਕਹਿ ਦਿੰਦੇ ਅਸੀਂ। ਇਹ ਤਾਂ ਸਾਧ ਸੰਗਤ ਜੀ ਮਾਲਕ ਨੇ ਤਾਂ ਦੁਨੀਆ ਇੱਕੋ ਹੀ ਬਣਾਈ ਹੈ ਸਾਧ ਸੰਗਤ ਜੀ, ਔਰ ਮਾਲਕ ਵੀ ਇੱਕ ਹੈ, ਇੱਕੋ ਹੀ ਪਿਤਾ ਸੱਚੇ ਪਾਤਸ਼ਾਹ ਕਿਰਪਾ ਕਰਨ ਉਹਦੇ ਹੀ ਅਸੀਂ ਪੁੱਤਰ ਹਾਂ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ ਦਿਆਲੂ ਕਿਰਪਾਲੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਦੇਣ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹਨਾਂ ਦੇ ਚਰਨਾਂ ਦੇ ਨਾਲ ਜੁੜੀਏ। ਸਾਧ ਸੰਗਤ ਜੀ ਜਦੋਂ ਭਗਤ ਰਵਿਦਾਸ ਜੀ ਨੇ ਕਿਹਾ, ਸੱਚੇ ਪਾਤਸ਼ਾਹ ਮੈਨੂੰ ਚਮਾਰ ਕਹਿੰਦੇ ਆ ਮਹਾਰਾਜ ਜੀ, ਚਮਾਰ ਰਵਿਦਾਸ ਕਹਿੰਦੇ ਆ, ਚਮਾਰ ਰਵਿਦਾਸ। ਅਤੇ ਗੁਰੂ ਸਾਹਿਬ ਜੀ ਨੇ ਸਾਧ ਸੰਗਤ ਜੀ ਉਦੋਂ ਫਿਰ ਛਾਤੀ ਦੇ ਨਾਲ ਲਾਇਆ ਭਗਤ ਰਵਿਦਾਸ ਜੀ ਨੂੰ, ਕਹਿਣ ਲੱਗੇ, ਪੁੱਤਰ ਰਵਿਦਾਸ ਤੂੰ ਯਾਦ ਰੱਖੀਂ, ਜਿਹੜੇ ਤੈਨੂੰ ਚਮਾਰ ਕਹਿੰਦੇ ਆ ਤੂੰ ਮੇਰਾ ਹੈ, ਤੂੰ ਮੇਰਾ ਬੇਟਾ ਹੈ, ਠੀਕ ਹੈ। ਜਿਹੜਾ ਤੈਨੂੰ ਚਮਾਰ ਕਹਿੰਦਾ ਮੈਂ ਸਮਝੂੰਗਾ ਉਹ ਮੈਨੂੰ ਹੀ ਚਮਾਰ ਕਹਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਯਾਦ ਰੱਖੀਂ ਤੂੰ ਰਵਿਦਾਸ, ਜਿਹੜੇ ਮੂੰਹ ਦੇ ਨਾਲ ਦੁਨੀਆ ਅੱਜ ਤੈਨੂੰ ਚਮਾਰ ਕਹਿੰਦੀ ਹੈ ਨਾ, ਚਮਾਰ ਰਵਿਦਾਸ, ਇੱਕ ਦਿਨ ਆਊਗਾ ਇਹੀ ਦੁਨੀਆ ਤੈਨੂੰ ਭਗਤ ਰਵਿਦਾਸ ਜੀ ਕਹਿ ਕੇ ਬੁਲਾਇਆ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਭਗਤ ਕਬੀਰ ਸਾਹਿਬ ਜੀ ਉਹ ਵੀ ਬਖਸ਼ਿਸ਼ਾਂ ਕਰਦੇ ਨੇ, ਸੱਚੇ ਪਾਤਸ਼ਾਹ ਮੈਨੂੰ ਜਲਾਹੇ ਤੋਂ ਬਿਨਾਂ ਕੋਈ ਬੋਲਦਾ ਹੀ ਨਹੀਂ ਗਾ, ਜਲਾਹਾ ਕਬੀਰ ਜਲਾਹਾ ਕਬੀਰ। ਅਤੇ ਉੱਥੇ ਵੀ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਵੀ ਬਖਸ਼ਿਸ਼ਾਂ ਕੀਤੀਆਂ ਸੀਗੀਆਂ, ਕਬੀਰ ਤੂੰ ਯਾਦ ਰੱਖ, ਅੱਜ ਲੋਕ ਤੈਨੂੰ ਜਲਾਹਾ ਕਹਿੰਦੇ ਆ, ਇੱਕ ਦਿਨ ਇਸੇ ਮੂੰਹ ਦੇ ਨਾਲ ਤੈਨੂੰ ਭਗਤ ਕਬੀਰ ਸਾਹਿਬ ਜੀ ਕਿਹਾ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਗਤ ਕਬੀਰ ਸਾਹਿਬ ਜੀ ਕਿਹਾ ਕਰਨਗੇ, ਅੱਜ ਜਿਹੜੀ ਤੇਰੀ ਕਦਰ ਨਹੀਂ ਨਾ ਕਰਦੇ, ਇਹੀ ਲੋਕ ਜਿਸ ਦੇ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਦਾ ਆਰੰਭ ਹੋਣਗੇ ਅਤੇ ਇਹੀ ਤੁਹਾਡੇ ਸ਼ਲੋਕ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਿਆ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਬੜੇ ਖੁਸ਼ ਹੋਏ। ਇਹ ਆਪ ਸਾਧ ਸੰਗਤ ਜੀ ਮਿਲੇ ਹੁੰਦੇ ਆ, ਜਿੰਨਾ ਕੋਈ ਨੀਵਾਂ ਹੋ ਜਾਂਦਾ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਆਪਣੇ ਬਰਾਬਰ ਬਿਠਾ ਲੈਂਦੇ ਆ। ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਨੇ ਸੱਚੇ ਪਾਤਸ਼ਾਹ ਨੇ ਕਮਾਲ ਕਰਤੀ, ਜਿਵੇਂ ਜਿਵੇਂ ਕੋਈ ਨੀਵਾਂ ਹੋ ਕੇ ਆਇਆ ਸਾਧ ਸੰਗਤ ਜੀ ਉਹਦੀ ਉਸਤਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਰਤੀ ਵੀ ਭਾਈ ਇਹਨਾਂ ਦਾ ਵੀ ਨਾਮ ਲਿਆ ਜਾਓ। ਆਓ ਸਾਧ ਸੰਗਤ ਜੀ, ਆਪਾਂ ਬਹੁਤ ਵੱਡਿਆਂ ਭਾਗਾਂ ਵਾਲੇ ਹਾਂ ਅਤੇ ਸਾਧ ਸੰਗਤ ਜੀ ਅੱਜ ਆਪਾਂ ਪ੍ਰਣ ਕਰੀਏ ਵੀ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਸਾਧ ਸੰਗਤ ਜੀ ਕਿਸੇ ਪਾਸੇ ਨਾ ਜਾਈਏ। ਮਹਾਰਾਜ ਜੀ ਜੇ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣੀਆਂ ਸਾਧ ਸੰਗਤ ਜੀ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਸੇ ਪਾਸੇ ਨਾ ਜਾਈਏ। ਗੁਰੂ ਦੇ ਪਿਆਰਿਓ, ਜਦੋਂ ਅਸੀਂ ਕਿਸੇ ਪਾਸੇ ਜਾਂਦੇ ਹਾਂ, ਅਸੀਂ ਗੁਰਸਿੱਖ ਆਪਣੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਸਿੱਖ ਹਾਂ। ਜਦੋਂ ਆਪਾਂ ਸਿੱਖ ਦੇ ਨਾਤੇ 'ਤੇ ਸਾਧ ਸੰਗਤ ਜੀ ਬਾਹਰ ਜਾਂਦੇ ਹਾਂ ਅਤੇ ਗੁਰੂ ਦੇ ਪਿਆਰਿਓ ਸਾਨੂੰ ਬਹੁਤ ਲੋਕ ਮਜ਼ਾਕ ਕਰਦੇ ਵੀ ਆਹ ਫਿਰਦੇ ਗੁਰੂ ਸਾਹਿਬ ਦੇ ਸਿੱਖ, ਆਹ ਤੁਰੇ ਫਿਰਦੇ ਸਿੱਖ। ਆਓ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਨੂੰ ਯਾਦ ਕਰੀਏ। ਸਾਧ ਸੰਗਤ ਜੀ ਅੰਗ ਗੁਰੂ ਦੇ ਪਿਆਰਿਓ 330 ਦੇ ਵਿੱਚ ਹੈ ਮੇਰੇ ਸਾਹਿਬ ਜੀ, ਮਾਫ ਕਰਨਾ ਜੇ ਕਿਤੇ ਅੱਗੇ ਪਿੱਛੇ ਹੋਇਆ ਤਾਂ ਦਾਸ ਨੂੰ ਮਾਫ ਕਰ ਦੇਣਾ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਆਓ ਭਗਤ ਕਬੀਰ ਸਾਹਿਬ ਜੀ ਸਾਨੂੰ ਕੀ ਕਹਿੰਦੇ ਨੇ, ਜਿਹੜੇ ਖੁਦ ਸਾਧ ਸੰਗਤ ਜੀ ਉਸ ਮਾਲਕ ਦਾ ਰੂਪ ਬਣ ਚੁੱਕੇ ਨੇ। ਸਾਧ ਸੰਗਤ ਜੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਛੱਡ ਕੇ ਸਾਧ ਸੰਗਤ ਜੀ ਹੋਰਾਂ ਥਾਵਾਂ 'ਤੇ ਮੱਥੇ ਟੇਕਦੇ ਹਾਂ, ਲੈਚੀਆਂ ਕਰਾ ਕਰਾ ਕੇ ਲਿਆਉਂਦੇ ਹਾਂ, ਤਾਗਿਆਂ ਨੂੰ ਗੰਢਾਂ ਦੇ ਦੇ ਕੇ ਲਿਆਉਂਦੇ ਹਾਂ ਸਾਧ ਸੰਗਤ ਜੀ, ਜਾਂ ਹੋਰ ਸਾਧ ਸੰਗਤ ਜੀ ਫੂਕਾਂ ਮਰਾ ਕੇ ਲਿਆਉਂਦੇ ਜਲ ਦੇ ਵਿੱਚ। ਇਸ ਚੀਜ਼ ਨੂੰ ਸਾਧ ਸੰਗਤ ਜੀ ਮੁੱਖ ਰੱਖਦੇ ਗੁਰੂ ਦੇ ਪਿਆਰਿਓ ਸਾਨੂੰ ਭਗਤ ਕਬੀਰ ਸਾਹਿਬ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਆ। ਗੁਰੂ ਦੇ ਪਿਆਰੇ ਆਓ ਇੱਕ ਵਾਰੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਗੌੜੀ ਪੀ ਸੋਰਠ ਪੀ, ਇਹ ਗੌੜੀ ਪੀ ਸੋਰਠ ਪੀ ਦੇ ਵਿੱਚ ਮਾਲਕ ਕਿਰਪਾ ਕਰਦੇ ਨੇ। ਕੀ ਕਹਿੰਦੇ ਨੇ ਸਾਧ ਸੰਗਤ ਜੀ? ਪਿਆਰ ਸਤਿਕਾਰ ਨਾਲ ਸਰਵਣ ਕਰਨਾ। ਰੇ ਜੀ ਨਿਲੱਜ ਲਾਜ ਤੋਹਿ ਨਾਹੀ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਜਦੋਂ ਤੂੰ ਆਪਣੇ ਬਾਪੂ ਨੂੰ ਛੱਡ ਕੇ ਬਾਹਰ ਜਾਂਦਾ ਕਿਸੇ ਪਾਸੇ। ਤੂੰ ਦਸਾਂ ਪਾਤਸ਼ਾਹੀਆਂ ਦੀ ਬਾਣੀ, ਉਸ ਅਕਾਲ ਪੁਰਖ ਦੀ ਇਲਾਹੀ ਬਾਣੀ, ਇਹਨੂੰ ਛੱਡ ਕੇ ਤੂੰ ਬਾਹਰ ਜਾਂਦਾ ਹੈ ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਰੇ ਜੀ ਨਿਲੱਜ ਲਾਜ ਤੋਹੇ ਨਾਹੀ, ਤੈਨੂੰ ਸ਼ਰਮ ਕੋਈ ਨਹੀਂ ਗੀ। ਅੱਗੇ ਬਖਸ਼ਾਂ ਕਰਦੇ ਨੇ, ਹਰ ਤਜ ਕਤ ਕਾਹੂ ਕੇ ਜਾਹੀ। ਕਹਿੰਦੇ ਪਰਮਾਤਮਾ ਨੂੰ ਛੱਡ ਕੇ ਤੂੰ ਥਾਂ ਥਾਂ 'ਤੇ ਤੁਰਿਆ ਫਿਰਦਾ, ਕਿੱਥੇ ਭੱਜਿਆ ਫਿਰਦਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਕਿੱਥੇ ਭੱਜਿਆ ਫਿਰਦਾ? ਭੁੱਲ ਜਾ, ਤੇਰੀ ਝੋਲੀ ਭਰੀ ਜਾਊਗੀ। ਨਾ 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 ਨਾ, ਝੋਲੀ ਭਰਨ ਵਾਲਾ ਤਾਂ ਇੱਕੋ ਹੀ ਹੈ। ਕੌਣ ਹੈ? ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਅਕਾਲ ਪੁਰਖ ਇੱਕ ਹੀ ਹੈ ਸਾਧ ਸੰਗਤ ਜੀ, ਉਹ ਅਕਾਲ ਪੁਰਖ ਇੱਕੋ ਹੀ ਹੈ। ਅੱਗੇ ਵਿਸ਼ਰਾਮ ਦਿੰਦੇ ਨੇ ਸਾਧ ਸੰਗਤ ਜੀ, ਬਖਸ਼ਾਂ ਕਰਦੇ ਨੇ। ਜਾਂ ਕੋ ਠਾਕਰ ਉੱਚਾ ਹੋਈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਜਿਹਦਾ ਠਾਕਰ ਐਡਾ ਵੱਡਾ ਹੈ, ਹੈਂ, ਜਿਵੇਂ ਆਪਾਂ ਪੜ੍ਹਦੇ ਹਾਂ ਸਾਧ ਸੰਗਤ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਹਾਂਜੀ, ਜਿਵੇਂ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਠਾਕਰ ਹਮਰਾ ਸਭ ਤੇ ਉੱਚਾ, ਰਹਿਣ ਦਿਸ ਤਿਸ ਗਾਵੋ ਰੇ। ਠਾਕਰ ਹਮਰਾ ਸਭ ਤੇ ਉੱਚਾ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਜਾਂ ਕੋ ਠਾਕਰ ਉੱਚਾ ਹੋਈ, ਸੋ ਜਨ ਪਰ ਪਰ ਜਾਤ ਨਾ ਸੋਹੀ। ਸਾਧ ਸੰਗਤ ਜੀ, ਸੋ ਜਨ ਪਰ ਘਰ ਜਾਤ ਨਾ ਸੋਹੀ। ਕਹਿੰਦੇ ਕਿ ਤੇਰੇ ਵਰਗਾ ਸਿੱਖ ਪਰਾਇਆਂ ਦੇ ਕੋਲੇ ਜਾਂਦਾ ਸੋਹਣਾ ਹੀ ਨਹੀਂ ਲੱਗਦਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਤੂੰ ਹੋਰਾਂ ਦਰਾਂ ਦੇ ਉੱਤੇ ਜਾਂਦਾ ਨਾ, ਉੱਥੇ ਆਪਦੇ ਹੱਥ ਜੋੜਦਾ, ਝੋਲੀਆਂ ਅੱਡਦਾ, ਅਤੇ ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਕਹਿੰਦੇ ਤੂੰ ਭਾਈ ਸੋਹਣਾ ਨਹੀਂ ਲੱਗਦਾ ਉੱਥੇ ਜਾਂਦਾ। ਨਾ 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 ਨਾ। ਗੁਰੂ ਸਾਹਿਬ ਜੀ ਕਹਿੰਦੇ ਸੋ ਜਨ ਪਰ ਘਰ ਜਾਤ ਨਾ ਸੋਹੀ, ਉਹ ਭਾਈ ਸੋਹੰਦੇ ਨਹੀਂ, ਸੋਹਣੇ ਨਹੀਂ ਲੱਗਦੇ। ਅੱਗੇ ਬਖਸ਼ਾਂ ਕਰਦੇ ਨੇ, ਸੋ ਸਾਹਿਬ ਰਿਹਾ ਭਰਪੂਰ। ਜਿਹੜਾ ਮਾਲਕ ਕਣੇ ਕਣੇ ਦੇ ਵਿੱਚ, ਜਰੇ ਜਰੇ ਦੇ ਵਿੱਚ ਮਾਲਕ ਫਿਰਦਾ, ਜਿੱਥੇ ਮਰਜ਼ੀ ਉਹਨੂੰ ਸਾਧ ਸੰਗਤ ਜੀ ਯਾਦ ਕਰ ਲਈਏ ਗੁਰੂ ਦੇ ਪਿਆਰਿਓ, ਉੱਥੇ ਹੀ ਮੌਜੂਦ ਹੈ। ਸਦਾ ਸੰਗ ਨਾਹੀ ਹਰ ਦੂਰ, ਉਹ ਤੇਰੇ ਅੰਗ ਸੰਗ ਹੈ। ਮਾਲਕ ਕਹਿੰਦੇ ਸਦਾ ਸੰਗ, ਸਦਾ ਹੀ। ਜੇ ਕੋਈ ਪੁੱਛੇ ਮਹਾਰਾਜ ਜੀ ਮਾਲਕ ਮੇਰੇ ਕਿੰਨਾ ਕੁ ਚਿਰ ਨਾਲ ਰਹਿੰਦਾ, ਤੇ ਗੁਰੂ ਸਾਹਿਬ ਜੀ ਕਹਿੰਦੇ ਘੰਟਾ 2 ਘੰਟੇ ਨਹੀਂ ਭਾਈ, ਸਦਾ ਸੰਗ ਨਾਹੀ ਹਰ ਦੂਰ। ਇਸੇ ਕਰਕੇ ਆਪਾਂ ਸਾਧ ਸੰਗਤ ਜੀ ਪੰਜਾਂ ਬਾਣੀਆਂ ਦੇ ਨਿਤਨੇਮ ਦੇ ਵਿੱਚ ਕਹਿੰਦੇ ਜਾਪ ਸਾਹਿਬ ਦੇ ਵਿੱਚ, ਦਕਾਲਮ ਪਰਨਾਸੀ ਦਿਆਲਮ ਸਰੂਪੇ ਸਦਾ ਅੰਗ ਸੰਗੇ ਫੰਗਮ ਪੂਤੇ।
ਬਖਸ਼ਾਂ ਕਰਦੇ ਨੇ ਅੱਗੇ ਸਾਧ ਸੰਗਤ ਜੀ, ਹੋਰ ਕਿਰਪਾ ਕਰਦੇ ਨੇ। ਕਮਲਾ ਚਰਨ ਸ਼ਰਨ ਹੈ ਜਾਂ ਕੇ, ਕਹਿੰਦੇ ਜਿਹਦੇ ਪਿੱਛੇ ਸਾਧ ਸੰਗਤ ਜੀ ਮਾਇਆ ਦੌੜੀ ਫਿਰਦੀ ਹੈ, ਉਹ ਪਰਮਾਤਮਾ ਦੇ ਪਿੱਛੇ ਪਿੱਛੇ ਮਾਇਆ ਦੌੜੀ ਫਿਰਦੀ, ਜੀ ਮੈਨੂੰ ਸਵੀਕਾਰ ਕਰੋ, ਜੀ ਮੈਨੂੰ ਸਵੀਕਾਰ ਕਰੋ, ਮਹਾਰਾਜ ਮੈਨੂੰ ਸਵੀਕਾਰ ਕਰੋ, ਮੇਰੀ ਵੀ ਕੋਈ ਲੇਖੇ ਵਿੱਚ ਲੱਗ ਜਾਵੇ ਦੇਹੀ, ਮੈਨੂੰ ਸਵੀਕਾਰ ਕਰੋ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਅੱਗੇ ਬਖਸ਼ਾਂ ਕਰਦੇ ਨੇ। ਕਹੋ ਜਨ ਕਾ ਨਾਹੀ ਘਰ ਤਾਂ ਕੇ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਗੁਰੂ ਪਾਤਸ਼ਾਹ ਜੀ, ਕਹਿੰਦੇ ਉਸ ਪਰਮਾਤਮਾ ਦੇ ਘਰ ਦੇ ਵਿੱਚ ਦੱਸੋ ਕਿਹੜੀ ਚੀਜ਼ ਦਾ ਘਾਟਾ, ਕਿਹੜੀ ਚੀਜ਼ ਦਾ ਘਾਟਾ ਦੱਸੋ ਉਸ ਪਰਮਾਤਮਾ ਦੇ ਘਰ ਦੇ ਵਿੱਚ। ਸਾਧ ਸੰਗਤ ਜੀ ਕਮਲਾ ਚਰਨ ਸ਼ਰਨ ਹੈ ਜਾਂ ਕੇ, ਕਹੋ ਜਨ ਕਾ ਨਾਹੀ ਘਰ ਤਾ ਕੈ। ਕਹਿੰਦੇ ਕਿ ਉਹ ਜਨੋ, ਉਹ ਮੇਰੇ ਪਿਆਰਿਓ, ਦੱਸੋ ਕਿ ਉਸ ਪਰਮਾਤਮਾ ਦੇ ਘਰ ਦੇ ਵਿੱਚ ਕੀ ਕੀ ਨਹੀਂ ਗਿਆ, ਕਿਹੜੀ ਚੀਜ਼ ਨਹੀਂ। ਜਿੱਥੇ ਮਹਾਰਾਜ ਇਹ ਵੀ ਗੱਲਾਂ ਕਰਦੇ ਨੇ ਸਾਧ ਸੰਗਤ ਜੀ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਕੀ ਨਹੀਂ ਭਾਈ ਤੇਰੇ ਘਰ ਦੇ ਵਿੱਚ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਮਾਲਕ, ਉਹ ਰਹਿਮਤਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ, ਅੱਗੇ ਬਖਸ਼ਾਂ ਕਰਦੇ ਨੇ। ਸਭ ਕੋ ਕਹੈ ਜਸ ਕੀ ਬਾਤਾ, ਜਿੰਨੀ ਦੁਨੀਆ ਸਾਧ ਸੰਗਤ ਜੀ ਉਸ ਪਰਮਾਤਮਾ ਦੀ ਵਡਿਆਈ ਕਰਦੀ, ਉਸੇ ਦੀਆਂ ਹੀ ਬੁਝਾਰਤਾਂ ਕਰਦੀ ਹੈ, ਉਸੇ ਦੀਆਂ ਹੀ ਬਾਤਾਂ ਪਾਉਂਦੇ ਆ। ਉਸ ਮਾਲਕ ਨੂੰ ਸਾਧ ਸੰਗਤ ਜੀ ਸਾਰੀ ਦੁਨੀਆ ਯਾਦ ਕਰਦੀ। ਸਾਧ ਸੰਗਤ ਜੀ ਸੋ ਸਮਰੱਥ ਨਿਜ ਪਤ ਹੈ ਦਾਤਾ, ਉਹੀ ਸਮਰੱਥ ਆ ਸੱਚੇ ਪਾਤਸ਼ਾਹ ਜੀ, ਉਹ ਕਦੀ ਡੋਲਦਾ ਨਹੀਂ ਅਤੇ ਸਾਨੂੰ ਡੋਲਣ ਨਹੀਂ ਦਿੰਦਾ ਸੱਚੇ ਪਾਤਸ਼ਾਹ ਜੀ। ਉਹ ਕਦੀ ਵੀ ਡੋਲਦਾ ਨਹੀਂ ਸਾਧ ਸੰਗਤ ਜੀ, ਨਾ ਸਾਨੂੰ ਡੋਲਣ ਦਿੰਦਾ। ਉਹ ਤਾਂ ਸਾਨੂੰ ਵਾਰ-ਵਾਰ ਕਹਿੰਦੇ ਆ, ਮਿਹਰਬਾਨ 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 ਸਾਹਿਬ ਮੇਰਾ ਮਿਹਰਬਾਨ, ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਝੇ ਰੱਖੇਗਾ ਸਿਰਜਣਹਾਰ। ਇਸ ਕਰਕੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ। ਕਹੋ ਜਾਂ ਕੈ ਨਾਹੀ ਘਰ ਤਾਂ ਕੇ। ਸਾਧ ਸੰਗਤ ਜੀ ਕੀ ਨਹੀਂ ਉਹਦੇ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ। ਸਭ ਕੋ ਕਹੇ ਜਸ ਕੀ ਬਾਤਾ, ਸਾਰੇ ਉਹਦੀਆਂ ਵਡਿਆਈਆਂ ਕਰਦੇ ਆ ਮਾਲਕ ਦੀਆਂ। ਅਤੇ ਅੱਗੇ ਕਹਿੰਦੇ ਨੇ ਸੋ ਸਮਰੱਥ ਨਿਜ ਪਤ ਹੈ ਦਾਤਾ, ਉਹ ਸਮਰੱਥ ਨਿਜ ਪਤ ਪਰਮਾਤਮਾ ਸੱਚੇ ਪਾਤਸ਼ਾਹ ਦਾਤਾਂ ਦੇਣ ਵਾਲਾ ਸਾਧ ਸੰਗਤ ਜੀ। ਅੱਗੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ। ਕਹੇ ਕਬੀਰ ਪੂਰਨ ਜਗ ਸੋਈ। ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਉਹ ਪੂਰਨ ਵਿਰਤੀ ਹੈ, ਉਹ ਪੂਰਨ ਪਿਆਰਾ ਹੈ, ਜਿਹਦਾ ਭਾਈ ਜੱਗ ਦੇ ਵਿੱਚ ਸਾਧ ਸੰਗਤ ਜੀ ਹੋਰ ਕਿਸੇ ਪਾਸੇ ਕੋਈ ਵੇਖਦਾ ਹੀ ਨਹੀਂ ਗਾ। ਕਹੇ ਕਬੀਰ ਪੂਰਨ ਜਗ ਸੋਈ, ਉਹ ਜੱਗ ਦੇ ਵਿੱਚ ਸਾਧ ਸੰਗਤ ਜੀ ਪੂਰਨ ਹੈ, ਉਹ ਸਾਧ ਸੰਗਤ ਜੀ ਵਧਾਈਆਂ ਦੇ ਯੋਗ ਹੈ। ਕਿਹੜੇ? ਜਾਂ ਕੈ ਹਿਰਦੇ ਅਵਰ ਨਾ ਹੋਈ, ਜਿਹਦੇ ਹਿਰਦੇ ਦੇ ਵਿੱਚ ਸਾਧ ਸੰਗਤ ਜੀ ਕੋਈ ਦੂਜਾ ਆਉਂਦਾ ਹੀ ਨਹੀਂ ਗਾ। ਸਾਧ ਸੰਗਤ ਜੀ ਦੂਜੇ ਨੂੰ ਮੰਨਦਾ ਹੀ ਨਹੀਂ ਗੁਰੂ ਦੇ ਪਿਆਰਿਓ।
ਇਹ ਮਾਲਕ ਕਿਰਪਾ ਕਰਦੇ ਸੱਚੇ ਪਾਤਸ਼ਾਹ। ਹਮਾਰਾ ਠਾਕਰ ਸਭ ਤੇ ਉੱਚਾ, ਰਿਣਸ ਦੈਨ ਰਿਣਸ ਨਿਤ ਗਾਵੋ ਰੇ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ, ਉਹਨੂੰ ਰਾਤ ਦਿਨ ਅਰਾਧੀ ਚੱਲ, ਤੂੰ ਅਰਾਧੀ ਚੱਲ। ਐਵੇਂ ਕਰਕੇ ਗੁਰੂ ਦੇ ਪਿਆਰਿਓ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜਾਂਗੇ, ਸਾਧ ਸੰਗਤ ਜੀ ਇਹ ਭਗਤੀਆਂ ਹੁੰਦੀਆਂ, 9 ਪ੍ਰਕਾਰ ਦੀ ਭਗਤੀ ਹੁੰਦੀ ਹੈ। ਜ਼ਰੂਰੀ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਵੀ ਭਗਤੀ ਹੈ। ਗੁਰੂ ਸਾਹਿਬ ਜੀ ਨੂੰ ਸੈਂਟ ਸੁਗੰਧੀਆਂ ਪਾਉਣੀਆਂ ਇਹ ਵੀ ਭਗਤੀ ਹੈ। ਗੁਰੂ ਸਾਹਿਬ ਜੀ ਦੇ ਬਸਤਰ ਧੋਣੇ ਇਹ ਵੀ ਭਗਤੀ ਹੈ। ਸਿਮਰਨ ਕਰਨਾ ਇਹਦਾ ਹੈ ਹੀ ਭਗਤੀ ਸਾਧ ਸੰਗਤ ਜੀ। ਜੋ ਵੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਸੰਗ ਰਹਿ ਕੇ ਸਾਧ ਸੰਗਤ ਜੀ ਉਹਨਾਂ ਦੇ ਗੁਣ ਗਾਉਂਦਾ, ਇਹ ਭਗਤੀ ਹੈ। ਸੇਵਾ ਕਰਨੀ ਵੀ ਇੱਕ ਭਗਤੀ ਹੈ। ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤੂੰ ਗੁਰੂ ਸਾਹਿਬ ਜੀ ਨੂੰ ਪ੍ਰਗਟ ਜਾਣ ਕੇ ਉਹਦੀ ਸੇਵਾ ਕਰ, ਪ੍ਰਗਟ ਜਾਣ ਕੇ। ਇਹਨਾਂ ਨੂੰ ਕਾਗਜ਼ ਨਾ ਕਹਿ, ਇਹਨਾਂ ਨੂੰ ਬੀੜ ਨਾ ਕਹੀਂ ਵੀ ਇਹ ਬੀੜ ਆ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾ ਕਹੀਂ। ਜਦੋਂ ਵੀ ਤੇਰੇ ਘਰ ਦੇ ਵਿੱਚ ਆਉਂਦੇ ਹੁੰਦੇ ਆ, ਜਦੋਂ ਤੂੰ ਸੇਵਾ ਕਰਦਾ, ਘਰ ਵਿੱਚ ਲਿਆਉਣਾ ਹੁੰਦਾ, ਉਦੋਂ ਭਾਵਨਾ ਬਣਾ ਲਿਆ ਕਰ ਕਿ ਦਸਵੇਂ ਪਾਤਸ਼ਾਹ ਮੇਰੇ ਘਰੇ ਆ ਰਹੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਦਸਵੇਂ ਪਾਤਸ਼ਾਹ ਮੇਰੇ ਘਰੇ ਆ ਰਹੇ ਆ। ਆਏ ਗੁਰੂ ਦੇ ਪਿਆਰਿਓ, ਵੇਖੋ ਅੱਜ ਕਿੰਨਾ ਪਿਆਰ ਆ ਨੌਜਵਾਨ ਵੀਰਾਂ ਤੇ ਸਾਧ ਸੰਗਤ ਜੀ। ਮੈਂ ਵਾਰ-ਵਾਰ ਇਹਨਾਂ ਨੂੰ ਦੇਖਦਾ ਗੁਰੂ ਦੇ ਪਿਆਰਿਓ, ਇਹ ਸਾਧ ਸੰਗਤ ਜੀ ਤੁਹਾਡੀ ਨਿਗਾਹ ਦੇ ਵਿੱਚ ਚੜ੍ਹ ਗਏ ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਇਹ ਪ੍ਰੋਗਰਾਮ ਲੀਕੇ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਦੇਖੋ ਗੁਰੂ ਦੇ ਪਿਆਰਿਓ, ਇਹ ਗੁਰੂ ਵਾਲੇ ਵੀ ਬਣਨਗੇ, ਖਾਲਸੇ ਬਣ ਜਾਣਗੇ ਗੁਰੂ ਦੇ ਪਿਆਰਿਓ। ਇੱਥੇ ਸਾਧ ਸੰਗਤ ਜੀ ਪਤਾ ਨਹੀਂ ਸਾਧ ਸੰਗਤ ਜੀ ਕਿਹੜਾ ਕਿੱਥੇ ਗੁਰੂ ਦਾ ਤੀਰ ਲੱਗ ਜਾਣਾ ਸਾਧ ਸੰਗਤ ਜੀ, ਕਿੱਥੇ ਸ਼ਬਦ ਦਾ ਸਾਧ ਸੰਗਤ ਜੀ ਤੀਰ ਲੱਗ ਜਾਣਾ। ਗੁਰੂ ਦੇ ਪਿਆਰਿਓ ਬਹੁਤ ਪਿਆਰ ਆਉਂਦਾ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਹੈ। ਕੋਈ ਥੋੜ੍ਹਾ ਸਮਾਂ ਸਾਧ ਸੰਗਤ ਜੀ ਹੋਰ ਹੈ, ਕਿਤੇ ਸਥਾਨ ਬਣੇ ਸਾਧ ਸੰਗਤ ਜੀ, ਦਾਸ ਨੇ ਚਾਹਿਆ ਤਾਂ ਸਾਧ ਸੰਗਤ ਜੀ ਆਪਾਂ ਸਥਾਨ ਬਣਾਉਂਦੇ ਸਾਧ ਸੰਗਤ ਜੀ, ਜੇ ਮਾਲਕ ਨੇ ਚਾਹਿਆ ਤਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਸਾਧ ਸੰਗਤ ਜੀ। ਕੋਈ ਜਗ੍ਹਾ ਮਿਲੇ ਆਪਾਂ ਨੂੰ ਤੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਸਥਾਨ ਬਣਾਵਾਂਗੇ ਸਾਧ ਸੰਗਤ ਜੀ, ਜਿੱਥੇ ਸ਼ਹੀਦਾਂ ਸਿੰਘਾਂ ਦੀਆਂ ਬਖਸ਼ਾਂ ਹੋਇਆ ਕਰਨੀਆਂ, ਉੱਥੇ ਸਾਧ ਸੰਗਤ ਜੀ ਵੇਖਣ ਯੋਗ ਹੋਊਗੀ ਜਗ੍ਹਾ ਗੁਰੂ ਦੇ ਪਿਆਰਿਓ। ਪਰ ਅੱਜ ਅਸੀਂ ਦੇਖਦੇ ਹਾਂ ਸਾਧ ਸੰਗਤ ਜੀ, ਗੁਰਦੁਆਰਿਆਂ 'ਚ ਰਹਿ ਰਹਿ ਕੇ ਦੇਖਦੇ ਹਾਂ, ਸੰਗਤਾਂ ਦਾ ਨਜਾਇਜ਼ ਫਾਇਦਾ ਉਠਾਇਆ ਜਾਂਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਸਾਡਾ ਮਰੀਜ਼ ਬਿਮਾਰ ਹੁੰਦਾ, ਉਹਨਾਂ ਦੀ ਲਾਟਰੀ ਨਿਕਲ ਆਉਂਦੀ ਹੈ। ਸਾਡਾ ਮਰੀਜ਼ ਬਿਮਾਰ ਹੁੰਦਾ, ਉਹਨਾਂ ਦੀ ਲਾਟਰੀ ਨਿਕਲ ਆਉਂਦੀ ਹੈ। ਇਸ ਕਰਕੇ ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋ, ਗੁਰਬਾਣੀ ਦੇ ਨਾਲ ਜੁੜੋ। ਕਿਸੇ ਨੇ ਵੀ ਆਪਾਂ ਸਰੀਰ ਦੇ ਨਾਲ ਨਹੀਂ ਜੁੜਨਾ, ਸਰੀਰ ਨੂੰ ਨਹੀਂ ਮੰਨਣਾ ਗੁਰੂ ਦੇ ਪਿਆਰਿਓ, ਗੁਰਬਾਣੀ ਦੇ ਨਾਲ ਜੁੜੋ। ਸੱਚੇ ਪਾਤਸ਼ਾਹ ਤੁਹਾਡੀਆਂ ਝੋਲੀਆਂ ਭਰ ਦੇਣਗੇ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਬਹੁਤ ਕੁਛ ਹੈ। ਤੂੰ ਭਾਵਨਾ ਨਾਲ ਵੇਖ, ਭਾਵਨਾ ਨਾਲ ਇਹਨੂੰ ਤੂੰ ਗੁਰੂ ਗ੍ਰੰਥ ਸਾਹਿਬ ਜੇ ਸਮਝ ਕੇ ਚੱਲੇਗਾ ਨਾ, ਫੇਰ ਨਹੀਂ ਤੇਰਾ ਕੁਛ ਬਣਨਾ। ਇਹਨਾਂ ਨੂੰ ਤੂੰ ਦਸਵੇਂ ਪਾਤਸ਼ਾਹ ਸਮਝ ਕੇ ਭਾਵਨਾ ਲਾ ਕੇ, ਸਮਾਧੀ ਲਾ ਕੇ ਇਹਨਾਂ ਨੂੰ ਇਹਦੀ ਸੇਵਾ ਕਰਿਆ ਕਰ, ਇਹਨਾਂ ਦੀ ਤੱਤਾ ਠੰਡਾ ਵੇਖਿਆ ਕਰ, ਗਰਮੀ ਸਰਦੀ ਵੇਖਿਆ ਕਰ। ਅਤੇ ਸਾਧ ਸੰਗਤ ਜੀ ਤੈਨੂੰ ਇਸ ਤਰ੍ਹਾਂ ਹੀ ਭੁਲੇਖੇ ਪੈਣ ਲੱਗ ਪੈਣਗੇ ਕਿ ਜਿਵੇਂ ਸਾਡੇ ਘਰ ਦੇ ਵਿੱਚ ਆਪ ਬਾਬਾ ਨਾਨਕ ਸੱਚੇ ਪਾਤਸ਼ਾਹ ਤੁਰਿਆ ਫਿਰਦਾ ਜਾਂ ਦਸਵੇਂ ਪਾਤਸ਼ਾਹ ਤੁਰੇ ਫਿਰਦੇ ਆ। ਗੁਰੂ ਦੇ ਪਿਆਰਿਓ, ਇਹ ਗੱਲਾਂ ਤੁਸੀਂ ਇੱਧਰ ਨਾ ਲਿਜਾਇਆ ਜੋ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ। ਸਾਧ ਸੰਗਤ ਜੀ, ਇਹ ਦਾਸ ਨੇ ਗੱਲਾਂ ਜਮਾਈਆਂ ਹੋਈਆਂ, ਦਾਸ ਨੇ ਜਮਾਈਆਂ ਹੋਈਆਂ। ਸਾਧ ਸੰਗਤ ਜੀ, ਕਿਵੇਂ ਰੌਣਕਾਂ ਲੱਗ ਜਾਂਦੀਆਂ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਬਹੁਤ ਸਾਰੀਆਂ ਸੰਗਤਾਂ ਗੁਰੂ ਦੇ ਪਿਆਰਿਓ ਜੋ ਅੱਜ ਵੀ ਮਿਲੀਆਂ, ਕਹਿੰਦੇ ਬਾਬਾ ਜੀ ਅਸੀਂ ਇੱਧਰਲੇ ਪਾਸੇ ਕੋਈ ਜਗ੍ਹਾ ਦੇ ਦਿੰਦੇ, ਤੁਸੀਂ ਬਣਾਓ। ਅਤੇ ਮੈਂ ਕਿਹਾ ਭਾਈ ਆਪਾਂ ਸੋਚਾਂਗੇ। ਹਜੇ ਦਿੱਲੀ ਸਾਧ ਸੰਗਤ ਜੀ 3.5 ਕਿੱਲੇ ਸੀਗੇ ਪੈਲੀ ਦੇ, ਉੱਥੇ ਬਾਬਾ ਜੀ ਨੇ ਹਾਮੀ ਨਹੀਂ ਭਰੀ ਗਈ। ਬਾਬਾ ਜੀ ਕਹਿੰਦੇ ਕੋਈ ਨਹੀਂ, ਸਮਾਂ ਆਊਗਾ ਵੇਖ ਲਾਂਗੇ। ਅਤੇ ਸਾਧ ਸੰਗਤ ਜੀ, ਤੁਹਾਡੇ ਦੇ ਵਿੱਚੋਂ ਵੀ ਅਸੀਂ ਕੱਲ੍ਹ ਇੱਥੇ ਬੈਠੇ ਰਹੇ ਹਾਂ ਗੁਰੂ ਦੇ ਪਿਆਰਿਓ ਸ਼ਾਮੀ, ਅਤੇ ਸੰਗਤ ਕਹਿੰਦੀ ਬਾਬਾ ਜੀ ਵੀ ਆਪਾਂ ਇੱਥੇ ਜਗ੍ਹਾ ਬਣਾ ਲਓ ਸਾਡੇ, ਤੁਸੀਂ ਇੱਥੇ ਰਤੀਆਂ ਦੇ ਵਿੱਚ, ਅਤੇ ਅਸੀਂ ਜਗ੍ਹਾ ਦਿੰਦੇ ਹਾਂ। ਗੁਰੂ ਦੇ ਪਿਆਰਿਓ, ਹਜੇ ਵੀ ਇੱਥੇ ਬਾਬਾ ਜੀ ਦਾ ਕੋਈ ਧਿਆਨ ਧਰਾਂਗੇ ਸਾਧ ਸੰਗਤ ਜੀ। ਤੋ ਕੱਲ੍ਹ ਦਾ ਦੀਵਾਨ ਸਾਧ ਸੰਗਤ ਜੀ ਆਪਣੇ ਕੋਲੇ ਰਹਿ ਗਿਆ, ਬਾਕੀ ਤੁਸੀਂ ਸੰਗਤ ਵੱਧ ਤੋਂ ਵੱਧ ਸਾਧ ਸੰਗਤ ਜੀ ਲੈ ਕੇ ਆਉਣੀ ਹੈ। ਭਾਈ ਪੁੰਨਾਂ ਦੇ ਭਾਗੀ ਬਣੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ। ਆਪਾਂ ਕਿਸੇ ਨੇ ਸਰੀਰ ਦੀ ਪੂਜਾ ਨਹੀਂ ਕਰਨੀ, ਕਿਸੇ ਅੰਗੀਠੇ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ। ਜਿਹਦਾ ਵੀ ਕੋਈ ਚੜ੍ਹਾਈ ਕਰ ਜਾਂਦਾ ਸਾਧ ਸੰਗਤ ਜੀ, ਉੱਥੇ ਹੀ ਅੰਗੀਠਾ ਬਣਾਇਆ ਜਾਂਦਾ, ਲੈ ਮੱਥਾ ਟੇਕੋ ਭਾਈ ਇੱਥੇ ਹੀ। ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਸਾਧ ਸੰਗਤ ਜੀ ਆਪਾਂ ਕਿਸੇ ਨੂੰ ਨਮਸਕਾਰ ਨਹੀਂ ਕਰਨੀ। ਗੁਰੂ ਦੇ ਪਿਆਰਿਓ, ਜਿਹੜੇ ਸਾਨੂੰ ਰੱਬ ਦੇ ਨਾਲ ਜੋੜਦੇ ਆ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ, ਉਹਨਾਂ ਦਾ ਸਤਿਕਾਰ ਕਰੋ, ਪਰ ਉਹਨਾਂ ਨੂੰ ਗੁਰੂ ਨਾ ਧਾਰੋ, ਉਹਨਾਂ ਨੂੰ ਗੁਰੂ ਨਾ ਮੰਨੋ, ਉਹਨਾਂ ਦਾ ਸਤਿਕਾਰ ਕਰੋ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ। ਅਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਕੇ ਆਪਣੀ ਵਡਿਆਈ ਕਰਾਉਂਦੇ ਆ ਵੀ ਮੈਂ ਬਾਬਾ, ਮੈਂ ਐਂ ਕਰ ਦਿੰਦਾ, ਮੈਂ ਐਂ ਕਰ ਦਿੰਦਾ, ਉਹਨਾਂ ਤੋਂ ਭਾਈ ਕਿਨਾਰਾ ਕਰ ਜਾਓ। ਹੁਣ ਗੁਰੂ ਦੇ ਪਿਆਰਿਓ, ਜਿੰਨੀ ਵੀ ਸੰਗਤ ਠੀਕ ਹੁੰਦੀ ਹੈ ਜਾਂ ਸਾਧ ਸੰਗਤ ਸੰਗਤ ਆਉਂਦੀ ਹੈ, ਅੱਜ ਵੀ ਸਾਧ ਸੰਗਤ ਜੀ ਭੁਗਤੀ ਸੰਗਤ, ਬਾਬਾ ਜੀ ਸਾਡੇ ਰਸੌਲੀ ਆ, ਸਾਡੇ ਆਹ ਕੰਮ ਆ, ਸਾਡੇ ਬਾਬਾ ਜੀ ਆਹ ਕੰਮ ਅੜੇ ਵੇ ਆ। ਉਹ ਸਾਧ ਸੰਗਤ ਜੀ ਕੋਈ ਮੇਰੇ ਵਰਗਾ ਥੋੜ੍ਹੀ ਕਰਦਾ, ਆਪਣਾ ਫਰਜ਼ ਅਰਦਾਸ ਕਰਨ ਦਾ, ਆਪਾਂ ਤਾਂ ਅਰਦਾਸ ਕਰਦੇ ਹਾਂ, ਕਰਨ ਵਾਲੇ ਸਾਧ ਸੰਗਤ ਜੀ ਕਰਦੇ ਆ, ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ ਉਹ ਕਰਦੇ ਆ, ਉਹਨਾਂ ਦੇ ਕੰਮ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਕੰਮ ਹੈ, ਸ਼ਹੀਦਾਂ ਸਿੰਘਾਂ ਦੇ ਕੰਮ ਹੈ। ਉਹੀ ਸਾਧ ਸੰਗਤ ਜੀ ਇਹ ਸਾਰੇ ਦੁੱਖਾਂ ਰੋਗਾਂ ਦਾ ਸਾਧ ਸੰਗਤ ਜੀ ਨਿਵਰਤੀ ਕਰਦੇ ਦੁੱਖਾਂ ਰੋਗਾਂ ਤੋਂ। ਆਪਾਂ ਤਾਂ ਇੱਕ ਸਾਧ ਸੰਗਤ ਜੀ ਅਰਦਾਸ ਕਰਨ ਵਾਲੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਸਾਧ ਸੰਗਤ ਜੀ ਧੰਨਵਾਦ ਕਰਦੇ ਇੱਥੇ ਆਈਆਂ ਸੰਗਤਾਂ ਦਾ। ਗੁਰੂ ਦੇ ਪਿਆਰਿਓ, ਰਤੀਆਂ ਵਾਲਿਓ, ਵੱਧ ਤੋਂ ਵੱਧ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਗਰੁੱਪਾਂ ਵਿੱਚ ਪਾ ਕੇ ਪਹੁੰਚਾਇਆ ਕਰੋ। ਮਾਲਕ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਜੀ ਤੁਹਾਡੇ ਉੱਤੇ। ਇਸ ਤਰ੍ਹਾਂ ਹੀ ਸਾਧ ਸੰਗਤ ਜੀ ਆਪਾਂ ਪਿਆਰ ਦੇ ਨਾਲ ਰਹੀਏ। ਸਾਧ ਸੰਗਤ ਜੀ, ਪਤਾ ਨਹੀਂ ਬਾਬਾ ਦੀਪ ਸਿੰਘ ਜੀ ਨੇ ਕਿਹੜੇ ਪਿੰਡ 'ਚ ਕਿਹੜੇ ਸ਼ਹਿਰ 'ਚ ਜਾ ਕੇ ਮੇਲੇ ਲਾਉਣੇ। ਸਾਧ ਸੰਗਤ ਜੀ, ਸੰਗਤਾਂ ਹੁਣ ਚਾਹਵਾਨ ਬਹੁਤ ਹੋ ਗਈਆਂ ਗੁਰੂ ਦੇ ਪਿਆਰਿਓ, ਬਾਬਾ ਜੀ ਇੱਥੇ ਬਾਬਾ ਜੀ ਦਾ ਸਥਾਨ ਬਣ ਜਾਏ, ਬਾਬਾ ਜੀ ਇੱਥੇ ਬਾਬਾ ਜੀ ਦਾ ਸਥਾਨ ਬਣ ਜਾਏ। ਸਾਧ ਸੰਗਤ ਜੀ, ਇਹ ਉਸ ਮਾਲਕ ਨੂੰ ਵੀ ਪਤਾ ਗੁਰੂ ਦੇ ਪਿਆਰਿਓ ਉਹਨਾਂ ਨੇ ਕਿੱਥੇ ਸੇਵਾ ਲੈਣੀ ਆ, ਕਿੱਥੇ ਨਹੀਂ ਸੇਵਾ ਲੈਣੀ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਉੱਥੇ ਬਹੁਤ ਵੱਡਾ ਸਥਾਨ ਬਣੂਗਾ। ਸਾਧ ਸੰਗਤ ਜੀ, ਬੜੀਆਂ ਸੰਗਤਾਂ ਗੁਰੂ ਦੇ ਪਿਆਰਿਓ ਨਤਮਸਤਕ ਹੋਇਆ ਕਰਨੀਆਂ। ਸੋ ਸਾਧ ਸੰਗਤ ਜੀ ਆਓ, ਸਮਾਂ ਸਮਾਪਤ ਆ ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਨੂੰ ਵੀ ਅਸੀਸ ਦੇਣੀ ਸਾਧ ਸੰਗਤ ਜੀ, ਸਾਡੇ 'ਤੇ ਵੀ ਮਿਹਰ ਭਰਿਆ ਹੱਥ ਰੱਖਣਾ ਗੁਰੂ ਦੇ ਪਿਆਰਿਓ। ਸੰਗਤ ਸਭ ਤੋਂ ਉੱਚੀ ਹੁੰਦੀ ਸਾਧ ਸੰਗਤ ਜੀ। ਜਿਹੜੀ ਸਾਧ ਸੰਗਤ ਜੀ ਸੰਗਤ ਦੀ ਅਸੀਸ ਹੁੰਦੀ ਹੈ, ਉਹ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਵੀ ਉੱਥੇ ਓਨਾ ਕੰਮ ਨਹੀਂ ਕਰਦੀਆਂ ਜਿੰਨਾ ਸਾਧ ਸੰਗਤ ਜੀ ਸੰਗਤ ਦੀ ਅਸੀਸ ਕੰਮ ਕਰ ਜਾਂਦੀ ਹੈ।
ਤਾਂ ਗੁਰੂ ਦੇ ਪਿਆਰੋ, ਵੱਧ ਤੋਂ ਵੱਧ ਆਪਣੇ ਪੁੰਨ ਬਣਾਓ, ਭਾਗਾਂ ਵਾਲੇ ਬਣੋ ਸਾਧ ਸੰਗਤ ਜੀ। ਅਸਲੀ ਸਾਡੇ ਸਾਧ ਸੰਗਤ ਜੀ ਜਿਹੜੇ ਗੁਰੂ ਹਨ, ਉਹ ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹਨ ਸਾਧ ਸੰਗਤ ਜੀ। ਆਓ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ, ਫਿਰ ਸਾਧ ਸੰਗਤ ਜੀ ਕੀ ਮਿਲੂਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਧੰਨਵਾਦ ਕਰਦੇ ਇੱਥੋਂ ਦੀਆਂ ਸੰਗਤਾਂ ਦੇ, ਪ੍ਰਬੰਧਕਾਂ ਦੇ ਸਾਧ ਸੰਗਤ ਜੀ। ਤੋ ਜਿਹੜੇ ਸਿੰਘ ਸਾਧ ਸੰਗਤ ਜਿਨ੍ਹਾਂ ਨੇ ਸਾਡੇ ਨਾਲ ਫੋਨ ਦੇ ਉੱਤੇ ਕਨੈਕਟ ਕੀਤਾ ਜੀ ਸਾਧ ਸੰਗਤ ਜੀ, ਭਾਈ ਜਗਰਾਜ ਸਿੰਘ ਜੀ ਔਰ ਭਾਈ ਤਰਸੇਮ ਸਿੰਘ ਜੀ ਸਾਧ ਸੰਗਤ ਜੀ, ਇਹਨਾਂ ਦੇ ਸੱਚੇ ਪਾਤਸ਼ਾਹ ਮਾਲਕ ਕਿਰਪਾ ਕਰੇ। ਇਹਨਾਂ ਲਈ ਵੀ ਅਰਦਾਸ ਬੇਨਤੀ ਕਰਨੀ। ਪਾਤਸ਼ਾਹ ਨੇ ਕੁਛ ਨਹੀਂ ਲੁਕੋ ਕੇ ਰੱਖਿਆ ਇਹਨਾਂ ਕੋਲੋਂ ਵੀ ਸਾਧ ਸੰਗਤ ਜੀ, ਸਭ ਕੁਛ ਹੈ ਇਹਨਾਂ ਕੋਲੇ ਵੀ, ਤੇ ਪ੍ਰਮਾਤਮਾ ਹੋਰ ਵੀ ਦੇਣਗੇ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲੀਕੋ। ਸਾਧ ਸੰਗਤ ਜੀ, ਵੱਧ ਤੋਂ ਵੱਧ ਸੰਗਤਾਂ ਦਾ ਭਲਾ ਕਰੀਏ ਗੁਰੂ ਦੇ ਪਿਆਰਿਓ। ਆਪਾਂ ਆਪ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ, ਹੋਰਾਂ ਨੂੰ ਜੋੜੀਏ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਆਪ ਜਪੋ ਅਵਰਾ ਨਾਮ ਜਪਾਵੋ। ਆਓ ਸਾਧ ਸੰਗਤ ਜੀ, ਬੁਲਾਓ ਫਤਿਹ। ਸਾਰੀਆਂ ਸੰਗਤਾਂ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।